ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, 2025 ਸਾਲ ਸਾਡੇ ਸਾਹਮਣੇ ਆ। ਅੱਜ ਇਹ ਅਖੀਰਲਾ ਦਿਨ ਹੈਗਾ 2025 ਜਿਹੜਾ ਹੈਗਾ। ਤੁਸੀਂ 2 ਜਮਾ 2 ਜਮਾ 5 ਬਰਾਬਰ 9, ਇਹ ਹੈਗਾ ਜੀ Mangal ਦਾ ਸਾਲ ਹੈਗਾ। ਜਿਹੜਾ Mangal ਹੈ, ਗੁੱਸਾ, ਕ੍ਰੋਧ ਔਰ ਲੜਾਈ ਝਗੜਾ, ਇਸ ਨੂੰ ਇਹ ਜ਼ਿਆਦਾ ਡਿਨੋਟ ਕਰਦਾ ਹੈਗਾ। ਹੁਣ 2025 ਨੂੰ ਅਸੀਂ ਕਿੱਦਾਂ ਸਫਲ ਕਰੀਏ? ਸਭ ਤੋਂ ਪਹਿਲਾਂ ਅਸੀਂ ਗੁਰਬਾਣੀ ਤੋਂ ਸ਼ੁਰੂਆਤ ਕਰਦੇ ਹਾਂ। ਕਹਿੰਦੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਗੁਰੂ ਆ। ਹੁਣ ਅਸੀਂ ਆਪਣੇ ਗੁਰੂ ਨੂੰ ਨਮਸਕਾਰ ਕਿੱਦਾਂ ਕਰਨੀ ਆ? ਲੰਬਾ ਸਾਹ ਲੈਣਾ ਹੈ। ਵਾਹਿਗੁਰੂ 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 ਵਾਹਿਗੁਰੂ। ਇਹ 5 ਵਾਰੀ ਜ਼ਰੂਰ ਕਰਨਾ ਹੈ ਹਰ ਰੋਜ਼ ਪੂਰੇ ਸਾਲ। ਲੰਬਾ ਸਾਹ ਖਿੱਚਿਆ, ਫਿਰ ਵਾਹਿਗੁਰੂ ਦਾ ਜਿੰਨਾ ਜਾਪ ਹੁੰਦਾ ਕਰਿਆ। ਇਹ ਨਹੀਂ ਕਹਿਣਾ ਵਾਹਿਗੁਰੂ, ਅਲੱਗ ਨਹੀਂ ਕਰਨਾ। ਇਹ ਪ੍ਰਕਿਰਿਆ ਸਵੇਰੇ ਸਵੇਰੇ ਉੱਠਦੇ ਹੀ ਕਰਨੀ ਆ। ਪਾਣੀ ਪਿਤਾ, ਪਾਣੀ ਦਾ ਗਲਾਸ ਲੈਣਾ, ਅਸੀਂ ਇਹਦੇ ਕੋਲ ਬਖਸ਼ਿਸ਼ ਲੈਣੀ ਆ, ਕਿਉਂਕਿ ਪਿਤਾ ਸਾਨੂੰ ਹਰ ਬਖਸ਼ਿਸ਼ ਦਿੰਦਾ ਹੈਗਾ। ਭਾਵੇਂ ਸਾਡੇ ਪਿਤਾ ਦੇ ਬੂਟ ਟੁੱਟੇ ਹੋਣ, ਪਰ ਸਾਨੂੰ ਉਹਨੇ ਨਵੇਂ ਬੂਟ ਹਰ ਚੀਜ਼ ਦਿੰਦਾ। ਕਿਉਂ? ਇਹ ਪਿਤਾ ਹੈ ਨਾ। ਗੁਰੂ ਸਾਹਿਬ ਨੇ ਕਿਹਾ ਨਾ 611 ਅੰਗ ਤੇ, ਏਕ ਪਿਤਾ ਏਕਸ ਕੇ ਹਮ ਬਾਰਕ। ਹੁਣ ਅਸੀਂ ਇਹਨੂੰ ਕਿੱਦਾਂ ਇਸਤੇਮਾਲ ਕਰਨਾ? ਜਦੋਂ ਵੀ ਪਾਣੀ ਦਾ ਇਸਤੇਮਾਲ ਕਰਨਾ ਹੈਗਾ, ਆਹ ਵੱਡੀ ਉਂਗਲੀ ਲਓ, ਚਾਹੇ ਆਹ ਲੈ ਲਓ, ਚਾਹੇ ਆਹ ਲੈ ਲਓ, ਕੋਈ ਲੈ ਲਓ। ਇਹ 'ਚ ਲਿਖਣਾ ਇੱਕ ਓਮਕਾਰ ਬਣਾਉਣਾ ਹੈ 3 ਵਾਰੀ, ਫਿਰ ਗਲਾਸ ਦੇ ਉੱਤੇ ਰੱਖਣਾ ਹੈ। ਇਹ ਹੁਣ ਤੁਸੀਂ ਜਲ ਛਕੋ। ਇਹ ਤੁਹਾਡੇ ਅੰਦਰ ਕੋਈ ਗਲਤ ਚੀਜ਼ਾਂ ਬੈਠੀਆਂ ਹੋਈਆਂ, ਜਿਹੜਾ ਕਿਸੇ ਨੇ ਖਿਲਾਇਆ ਪਿਲਾਇਆ, ਉਹਨੂੰ ਇਹ ਖਤਮ ਕਰੇਗਾ। ਮਾਤਾ ਧਰਤ ਮਹਤ। ਇੰਨਾ ਕੁ ਇੱਟ ਦਾ ਪੀਸ ਲੈ ਲਓ, ਅਸੀਂ ਉਹਨੂੰ ਆਪਣੇ ਦਰਵਾਜ਼ੇ ਦੇ ਅੱਗੇ ਜਾਂ ਕਿਤੇ ਵੀ ਰਗੜਾਂਗੇ, ਜਿਹੜਾ ਉਹਦਾ ਪਾਊਡਰ ਬਣ ਜਾਏਗਾ ਨਾ, ਉਸ ਜਿਹੜਾ ਲਾਲ ਜਿਹਾ ਪਾਊਡਰ ਬਣੇਗਾ ਇੱਟ ਦਾ, ਉਹਨੂੰ ਲਗਾ ਕੇ ਆਪਣੇ ਮੱਥੇ ਤੇ ਲਗਾਵਾਂਗੇ ਇਸ ਉਂਗਲ ਦੇ ਨਾਲ। ਭਾਵੇਂ 5 ਵਜੇ ਲਗਾ ਲਓ, 7 ਵਜੇ ਲਗਾ ਲਓ। ਅਸੀਂ ਆਪਣੀ ਮਾਤਾ ਨੂੰ ਨਮਸਕਾਰ ਕਰ ਰਹੇ ਹਾਂ। ਜਿਹੜੀ ਇਹ ਧਰਤੀ ਹੈ, ਸਾਡੀ ਮਾਤਾ ਹੈਗੀ ਆ, ਅਸੀਂ ਉਹਨੂੰ ਨਮਸਕਾਰ ਕਰਨਾ ਹੈ। ਇਹ ਪਹਿਲੇ ਦਿਨ ਹੀ ਕਰਨਾ ਹੈ, ਪਹਿਲੀ ਤਰੀਕ ਨੂੰ। ਦਿਵਸ ਰਾਤ ਜੋ ਦਾਈ ਦਾਇਆ ਖੇਲੇ ਸਗਲ ਜਗਤ।
ਜਦੋਂ ਸਵੇਰੇ ਉੱਠਣਾ ਹੈ ਤੇ ਵਾਹਿਗੁਰੂ ਨੂੰ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ, ਸਾਡੀ ਰਾਤ ਬੜੀ ਸੁੱਖ ਨਾਲ ਬਤੀਤ ਹੋਈ ਹੈ, ਦਿਨ ਵੀ ਚੜ੍ਹਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸ਼ੁਕਰ ਹੈ, ਸ਼ੁਕਰ ਹੈ ਸੱਚੇ ਪਾਤਸ਼ਾਹ, ਤੇਰਾ ਸ਼ੁਕਰ ਹੈ। ਤੇ ਰਾਤ ਨੂੰ ਸੌਣ ਲੱਗੇ ਫਿਰ ਰੱਬ ਦਾ ਸ਼ੁਕਰ ਕਰਨਾ ਹੈ। ਕਿਉਂ ਦਿਨ ਔਰ ਰਾਤ ਅਸੀਂ ਦਾਈ ਨੂੰ ਵੀ ਕੁਝ ਪੈਸੇ ਦਿੰਦੇ ਹਾਂ ਕਿ ਨਹੀਂ? ਤੇ ਇਹ ਤੇ ਸਾਡੀ ਦਾਈ ਤੋਂ ਜ਼ਿਆਦਾ ਸਾਡੀ ਮਾਂ ਵਾਂਗਾ ਸਾਡੀ ਪ੍ਰਿਤਪਾਲ ਹੋ ਰਹੀ ਆ। ਤੇ ਸਾਨੂੰ ਸਵੇਰੇ ਸ਼ਾਮ ਸਾਨੂੰ ਸ਼ੁਕਰਾਨਾ ਅਦਾ ਕਰਨਾ ਹੈਗਾ। ਬਾਕੀ ਤਾਂ ਹੁਣ ਸਾਡੇ ਹੱਥ 'ਚ ਨਹੀਂ ਹੈ। ਫਿਰ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਇਹ ਤਾਂ ਹੁਣ ਧਰਮਾਂ ਤੇ ਛੱਡ ਦਿਓ, ਵਾਹਿਗੁਰੂ ਤੇ ਛੱਡ ਦਿਓ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਹੁਣ ਅਸੀਂ ਜੋ ਕਰਮ ਕਰ ਰਹੇ ਹਾਂ, ਅਸੀਂ ਆਪਣੀ ਮਾਂ ਦੀ ਵੀ ਇੱਜ਼ਤ ਕਰ ਰਹੇ ਹਾਂ, ਪਾਣੀ ਦੀ ਵੀ ਕਰ ਰਹੇ ਹਾਂ ਤੇ ਹਵਾ ਦੀ ਵੀ ਕਰਦੇ ਹਾਂ। ਸਾਡਾ ਗੁਰੂ ਹਵਾ ਆ, ਅਸੀਂ ਅੰਦਰ ਹਵਾ ਖਿੱਚਦੇ ਹਾਂ ਤੇ ਵਾਹਿਗੁਰੂ ਨੂੰ ਜਪਦੇ ਹਾਂ, ਸਾਰੇ ਰਸਤੇ ਖੁੱਲ੍ਹ ਜਾਂਦੇ ਆ। ਨੰਬਰ 2, ਦਾਲਚੀਨੀ ਦਾ ਪਾਊਡਰ ਲੈ ਲੈਣਾ ਹੈ, ਸੱਜੇ ਹੱਥੇ ਲੈ ਕੇ ਦਰਵਾਜ਼ੇ ਦੇ ਬਾਹਰ ਖੜ੍ਹੇ ਹੋ ਜਾਓ ਔਰ ਆਪਣੇ ਘਰ ਦੇ ਅੰਦਰ ਦੇਖੋ ਔਰ ਪੰਜ ਵਾਰੀ ਜਾਂ ਸੱਤ ਵਾਰੀ ਮੂਲ ਮੰਤਰ ਦਾ ਪਾਠ ਕਰ ਲਓ ਔਰ ਫਿਰ ਆਪਣੇ ਘਰ ਦੇ ਵਿੱਚ ਰੱਖ ਕੇ ਜ਼ੋਰ ਦੀ ਫੂਕ ਮਾਰੋ, ਸਾਰਾ ਤੁਹਾਡੇ ਘਰ 'ਚ ਆ ਜਾਏ। ਉਸ ਤੋਂ ਬਾਅਦ ਪੋਚਾ ਨਹੀਂ ਮਾਰਨਾ, ਝਾੜੂ ਨਹੀਂ ਮਾਰਨਾ। ਫਿਰ 2 ਤਰੀਕ ਨੂੰ ਹੀ ਤੁਸੀਂ ਝਾੜੂ ਮਾਰਨਾ ਹੈ। ਤੇ ਤੁਹਾਡੇ ਘਰ 'ਚ ਵਾਹਿਗੁਰੂ ਨੇ ਇੰਨੀਆਂ ਬਰਕਤਾਂ ਦੇਣੀਆਂ ਕਿ ਤੁਸੀਂ ਸੰਭਾਲ ਨਹੀਂ ਸਕੋਗੇ। ਨੰਬਰ 3, ਥੋੜ੍ਹੀ ਰਾਈ ਲੈ ਲਓ, ਇੱਕ ਚਮਚ ਦੇ ਕਰੀਬ ਖੱਬੇ ਹੱਥ ਰੱਖ ਲਓ, ਆਪਣੇ ਘਰ ਦੇ ਬਾਹਰ ਖੜ੍ਹੇ ਹੋ ਜਾਓ, ਆਪਣੇ ਘਰ ਵੱਲ ਨੂੰ ਮੂੰਹ ਕਰਕੇ ਜਿੱਦਾਂ ਖੈਨੀ ਰਗੜਦੇ ਆ ਨਾ, ਇਹਨੂੰ ਰਗੜੋ। ਤੇ 2024 ਜੋ ਜੋ ਤੁਹਾਡੀ ਪਰੇਸ਼ਾਨੀਆਂ ਹੋਈਆਂ, ਬਿਮਾਰੀ ਆ, ਕੰਮਕਾਰ 'ਚ ਨਹੀਂ ਵਾਧਾ ਹੋਇਆ, ਜੋ ਵੀ ਆ, ਉਹ ਸਭ ਨੂੰ ਯਾਦ ਕਰੋ, ਉਹਨੂੰ ਰਗੜੀ ਜਾਓ। ਜਦੋਂ ਤੁਹਾਡੀ ਸਾਰੀ ਸੋਚ ਖਤਮ ਹੋ ਜਾਏ, ਫਿਰ ਉਹਨੂੰ ਆਪਣੇ ਪਿੱਛੋਂ ਸੁੱਟੋ ਤੇ ਆਪਣੇ ਘਰ ਦੇ ਵਿੱਚ ਆ ਜਾਓ, ਆ ਕੇ ਬੈਠ ਕੇ ਪਾਣੀ ਵਾਣੀ ਪੀ ਲਓ। ਇਹ ਤਿੰਨ ਉਪਾਏ ਕਰਨੇ ਆ ਔਰ ਪੂਰਾ ਸਾਲ ਬਹੁਤ ਚੰਗਾ ਜਾਏਗਾ। ਵਾਹਿਗੁਰੂ ਦਾ ਹੱਥ ਸਾਡੇ ਸਿਰ ਤੇ ਹੋਏਗਾ ਔਰ ਤੁਸੀਂ ਦੇਖੋਗੇ ਤੁਹਾਡੇ ਜਿੰਨੀਆਂ ਪਰੇਸ਼ਾਨੀਆਂ ਸਭ ਖਤਮ ਹੋ ਜਾਣਗੀਆਂ। ਇਹ ਉਪਾਏ ਕਰਨ ਤੋਂ ਬਾਅਦ ਹੱਥ ਜੋੜ ਕੇ ਪੂਰਬ ਵੱਲ ਨੂੰ ਮੂੰਹ ਕਰਨਾ ਆ। ਜਦੋਂ ਸੂਰਜ ਨਿਕਲਦਾ ਹੈਗਾ, ਹੱਥ ਜੋੜ ਕੇ ਖੜ੍ਹੇ ਹੋ ਜਾਓ। ਪਹਿਲਾਂ ਤੇ ਰੱਬ ਦਾ ਸ਼ੁਕਰੀਆ ਅਦਾ ਕਰੋ ਕਿ ਮੈਨੂੰ ਅੱਜ ਤੱਕ ਤੂੰ ਜੀਵਨ ਦਿੱਤਾ ਆ। ਫਿਰ ਸ਼ੁਕਰੀਆ ਅਦਾ ਕਰੋ ਤੂੰ ਮੈਨੂੰ ਨਿਰੋਗਤਾ ਦਿੱਤੀ ਆ।
ਉਸ ਤੋਂ ਬਾਅਦ ਫਿਰ ਸ਼ੁਕਰਾਨਾ ਅਦਾ ਕਰੋ ਕਿ ਤੂੰ ਮੈਨੂੰ ਰਿਜ਼ਕ ਵੀ ਦੇ ਰਿਹਾ, ਮੈਨੂੰ ਤੂੰ ਪਿਆਰ ਵੀ ਦੇ ਰਿਹਾ। ਉਸ ਤੋਂ ਬਾਅਦ ਜੋ ਤੁਹਾਡੇ ਮਨ ਦੀ ਇੱਛਾ ਹੈਗੀ, ਉਹ ਵਾਹਿਗੁਰੂ ਨੂੰ ਦੱਸੋ। ਠੀਕ ਹੈ ਜੀ? ਔਰ ਦੇਖਣਾ, ਤੁਹਾਡੀ ਸਾਰੀ ਜ਼ਿੰਦਗੀ ਦੇ ਜਿਹੜੇ ਪਰਪਸ ਆ ਨਾ, ਸਭ ਸੋਲਵ ਹੋਣਗੇ। ਤੁਸੀਂ ਜ਼ਿੰਦਗੀ ਦੇ ਵਿੱਚ ਜੋ ਚਾਹੋਗੇ, ਉਹੀ ਮਿਲੇਗਾ। ਇਹ ਤੁਸੀਂ ਕੱਲ੍ਹ ਤੋਂ ਸ਼ੁਰੂ ਕਰਨਾ ਹੈ। ਇਹ ਹੈ ਤੇਜ ਪੱਤਾ। ਇਸ ਤੇਜ ਪੱਤੇ ਨੂੰ ਹਰ ਰੋਜ਼ ਸੌਣ ਤੋਂ ਪਹਿਲਾਂ ਕਪੂਰ ਲੈ ਕੇ ਇੱਕ ਟਿੱਕੀ ਇਹਦੇ ਨਾਲ ਇਹਨੂੰ ਜਲਾ ਦਿਓ। ਇਹ ਖੰਡਿਤ ਨਹੀਂ ਹੋਣਾ ਚਾਹੀਦਾ, ਪੂਰਾ ਹੋਣਾ ਚਾਹੀਦਾ। ਨੰਬਰ 2, ਇਸ ਦੇ ਉੱਤੇ ਹਰੇ ਪੈਨ ਨਾਲ ਲਿਖਣਾ ਹੈ। ਆ ਮੈਂ ਨੰਬਰ ਲਿਖ ਦਿੰਦਾ। ਇਹ ਤੁਸੀਂ ਇਹਦੇ ਨੰਬਰ ਲਿਖ ਕੇ ਪਰਸ ਵਿੱਚ ਰੱਖ ਲਓ, ਮੋਬਾਈਲ ਦੇ ਕਵਰ 'ਚ ਰੱਖ ਲਓ ਔਰ ਆਪਣੀ ਤਿਜੋਰੀ 'ਚ ਰੱਖ ਦਿਓ। ਤੁਹਾਨੂੰ ਪੈਸੇ ਦੀ ਕਮੀ ਨਹੀਂ ਆਏਗੀ। ਰੁਕੇ ਹੋਏ ਵੀ ਪੈਸੇ ਆ ਜਾਣਗੇ, ਕੰਮਕਾਰ 'ਚ ਵਾਧਾ ਹੋਏਗਾ, ਤੁਹਾਡੀ ਜ਼ਿੰਦਗੀ ਸਫਲ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਸਾਲ ਦੀ ਮੁਬਾਰਕ।